ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਝਾਮਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ। ਵੀਰ ਦਾ ਨਾਮ ਪ੍ਰਤਾਪ ਸਿੰਘ ਸਾਹ। ਠੀਕ ਹੈ ਜੀ। ਤਰੀਕ ਹੈਗੀ ਹੈ ਜੀ 22 ਅਪ੍ਰੈਲ 2025 ਤੇ ਸਮਾਂ ਕੁਝ ਸ਼ਾਮ ਦੇ 4 ਵਜੇ ਦਾ ਜੀ। ਠੀਕ ਹੈ ਜੀ। ਵੀਰ ਕੋਲ 7 ਪਸ਼ੂ ਵਿਕਾਊ ਆ ਜੀ, 7 ਮੱਝਾਂ ਵਿਕਾਊ ਆ ਤੇ ਇਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ, ਤੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਤੇ ਕਰੀਏ ਸ਼ੁਰੂ ਜੀ ਆਪਾਂ। ਹੋਰ ਵੀਰ ਜੀ, ਕੀ ਹਾਲ ਚਾਲ?
ਵਧੀਆ ਜੀ, ਚੜ੍ਹਦੀ ਕਲਾ ਜੀ, ਵਧੀਆ ਵਧੀਆ ਜੀ, ਕਿਰਪਾ।
ਠੀਕ ਠਾਕ ਜੀ? ਤੇ ਕਿੰਨੇ ਪਸ਼ੂ ਵਿਕਾਊ ਵੀਰ ਜੀ ਆਪਣੇ ਕੋਲ?
ਸੱਤ ਹੈ ਜੀ ਅੱਜ ਆਪਣੇ ਤੋਂ।
7 ਪਸ਼ੂ ਵਿਕਾਊ ਆ ਜੀ।
ਹਾਂਜੀ ਹਾਂਜੀ।
ਤੇ ਡਿਟੇਲ ਦੱਸ ਦਿਓ ਜੀ ਪਸ਼ੂਆਂ ਦੀ।
ਡਿਟੇਲ ਭਾਜੀ ਬੱਚੇ ਤੋਂ ਬਿਨਾਂ ਵਾ ਸਾਰੀਆਂ, ਕੋਈ 2-2.5 ਕੁ ਮਹੀਨਿਆਂ ਦਾ ਟਾਈਮ ਹੋਇਆ ਹੋਊਗਾ ਸੂਈਆਂ ਨੂੰ, ਤਿੰਨਾਂ ਤੋਂ ਅੰਦਰ ਅੰਦਰ।
ਹਾਂਜੀ, ਅੱਛਾ ਜੀ,
ਤੇ ਤਿੰਨ ਝੋਟੀਆਂ ਪਹਿਲਣਾਂ ਜੇ ਤੇ ਚਾਰ ਦੂਜਣਾ ਮਈਆਂ।
ਠੀਕ ਹੈ ਜੀ। ਤਿੰਨ ਝੋਟੀਆਂ ਪਹਿਲਣਾ ਤੇ ਚਾਰ ਜਿਹੜੀਆਂ ਦੂਜੇ ਸੂਏ ਦੀਆਂ।
ਹਾਂਜੀ ਹਾਂਜੀ। ਤੇ ਦੁੱਧ ਦੀ ਗੱਲ ਕਰੀਏ ਤੇ 8 ਲੀਟਰ ਤੋਂ ਲੈ ਕੇ ਤੇ 10 ਤੱਕ ਹੈ ਜੀ।
ਠੀਕ ਹੈ ਜੀ। ਦੁੱਧ 8 ਤੋਂ ਲੈ ਕੇ ਤੇ 10 ਲੀਟਰ ਦੇ ਵਿੱਚ ਵਿੱਚ ਆ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਕਰੀਏ ਸ਼ੁਰੂ ਵੀਰ ਜੀ?
ਹਾਂਜੀ।
ਚਲੋ ਜੀ, ਦਿਓ ਜਾਣਕਾਰੀ ਪਹਿਲੇ ਪਸ਼ੂ ਦੀ।
ਪਹਿਲਾ ਸੂਆ ਸੂਈ ਭਾਜੀ, ਮੂੰਹੋਂ ਦੋਂਦੀ ਜੇ, ਤੇ ਦੁੱਧ ਦੇ ਥੱਲੇ 8 ਲੀਟਰ ਜੇ, ਤੇ ਬੱਚਾ ਨਹੀਂ ਹੈਗਾ, ਪਹਾੜੇ ਤੇ ਮਿਲਦੀ ਹੈ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਵਿਖਾ ਦਿਓ ਜੀ ਖੋਲ ਕੇ।
ਹਾਂਜੀ। ਨਾ ਫੇਰ ਦੱਸਦੀ ਹੈ ਭਾਜੀ, ਸੂਆ ਪਹਿਲਾ ਸੂਆ, ਮੂੰਹੋਂ ਦੋਂਦੀ ਜੀ,
ਹਾਂਜੀ ਹਾਂਜੀ, ਦਿਓ ਜਾਣਕਾਰੀ। ਪਹਿਲਾ ਸੂਆ, ਮੂੰਹੋਂ ਦੋਦੀ,
ਦੁੱਧ 8 ਲੀਟਰ,
ਦੁੱਧ 8 ਲੀਟਰ।
ਤੇ ਬੱਚਾ ਨਹੀਂ ਹੈਗਾ ਤੇ ਮਿਲਦੀ ਪਹਾੜੇ ਤੇ।
ਠੀਕ ਹੈ ਜੀ। ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਭਾਜੀ ਇਹਨੂੰ ਕੋਈ ਹੋ ਗਿਆ ਜੀ 2 ਮਹੀਨੇ।
2 ਕੁ ਮਹੀਨੇ ਹੋ ਗਏ ਆ ਜੀ।
ਹਾਂਜੀ ਹਾਂਜੀ।
ਤੇ ਚਵਾਈ ਚੂਈ ਦੇ ਵਿੱਚ ਕਿਵੇਂ, ਧਾਰਾਂ ਧੂਰਾਂ ਕਿਵੇਂ ਆ?
ਇੱਕ ਨੰਬਰ ਹੈ ਜੀ।
ਠੀਕ ਹੈ ਜੀ। ਤੇ ਦੁੱਧ ਕਿੰਨਾ ਵੀਰ ਜੀ ਥੱਲੇ?
ਦੁੱਧ 8 ਲੀਟਰ, ਸੂਆ ਪਹਿਲਾ, ਸੂਈ ਨੂੰ 2 ਮਹੀਨੇ ਹੋਏ ਜੇ ਤੇ ਮੂੰਹੋਂ ਦੋਂਦੀ।
ਠੀਕ ਹੈ ਜੀ, ਦੁੱਧ ਹਾਂ, ਠੀਕ ਹੈ ਜੀ।
ਹਾਂਜੀ।
ਵੀਰ ਜੀ ਕੀ ਰੇਟ ਕੀ ਕਰਤਾ ਜੀ ਇਹਦਾ?
ਮੁੱਲ ਭਾਜੀ ਭਾਵੇਂ 60 ਕਰੀਏ ਤੇ ਭਾਵੇਂ 65 ਕਰੀਏ, 55,000 ਪੂਰੇ ਦਵਾਂ।
55,000।
ਹਾਂਜੀ ਹਾਂਜੀ।
ਨਹੀਂ ਕਰੋ ਥੋੜਾ ਬਾਲਾ ਹੋਰ ਲੈਸ ਕਰੋ ਸਾਹਿਬ ਜੀ।
ਇੱਕੇ ਰੀ ਜੀ, 3000 ਛੱਡ ਦਾਂਗੇ, ਪੂਰੇ 52,000 ਦੀ।
ਪੂਰੇ 52,000।
ਹਾਂਜੀ ਹਾਂਜੀ ਹਾਂਜੀ।
ਹੋਰ ਕਰ ਦਿਓ ਮਾਨਤਾਨ।
ਹੋਰ ਭਾਜੀ ਚਲੋ ਕੋਈ ਭੈਣ ਭਰਾ ਲਾਵੇ ਫੋਨ, ਘਰ ਆਏ ਦਾ ਕਰਾਂਗੇ ਆਪਾਂ ਜ਼ਰੂਰ।
ਠੀਕ ਹੈ ਜੀ, ਘਰ ਆਏ ਤਾਂ ਜ਼ਰੂਰ ਮਾਨਤਾਨ।
ਹਾਂਜੀ ਹਾਂਜੀ। 55 ਚੋਂ 3 ਮਾਨ ਕਰਤਾ ਜੀ ਆਪਾਂ ਤੁਹਾਡੇ ਵਾਸਤੇ।
ਠੀਕ ਹੈ ਜੀ, ਠੀਕ। 55 ਦੇ ਵਿੱਚੋਂ 3 ਮਾਨ ਕਰਤਾ, 52,000।
ਹਾਂਜੀ ਹਾਂਜੀ।
ਠੀਕ ਹੈ ਜੀ, 52,000 ਵੀਰ ਨੇ ਰੇਟ ਕਰਤਾ ਜੀ। ਤੇ ਬਾਕੀ ਆਜੋ ਆਪਾਂ ਅਗਲੇ ਨਗ ਤੇ ਚੱਲਦੇ ਹਾਂ। ਵੀਰ ਜੀ ਦਿਓ ਦੂਜੇ ਨਗ ਦੀ ਜਾਣਕਾਰੀ।
ਇਹ ਭਾਈ ਦੂਜਾ ਸੂਆ ਜੀ, ਤੇ ਦੁੱਧ ਦੇ ਥੱਲੇ 8 ਲੀਟਰ ਆ।
ਹਾਂਜੀ, ਦੂਜਾ ਸੂਆ, ਦੁੱਧ 8 ਲੀਟਰ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਸੂਈ ਨੂੰ ਇਹਨੂੰ ਹੋਏ ਜੇ 2.5 ਕੁ ਮਹੀਨੇ।
ਸੂਈ ਨੂੰ 2.5 ਕੁ ਮਹੀਨੇ ਹੋਏ ਆ।
ਹਾਂਜੀ। ਤੇ ਮਿਲਦੀ ਪਹਾੜੇ ਤੇ, ਬੱਚਾ ਨਹੀਂ ਹੈਗਾ ਜੀ।
ਤੇ ਠੀਕ ਹੈ ਜੀ।
ਦੁੱਧ 8 ਲੀਟਰ ਜੇ, ਸੂਆ ਦੂਜਾ ਜੇ, ਤੇ ਸੂਈ ਨੂੰ 2.5 ਮਹੀਨੇ ਹੋਏ ਆ ਤੇ ਮਿਲਦੀ ਪਹਾੜੇ ਤੇ।
ਹਾਂਜੀ, ਠੀਕ ਹੈ ਜੀ। ਤੇ ਵੀਰ ਜੀ ਚਵਾਈ ਚੁਈ ਦੇ ਵਿੱਚ ਕਿਵੇਂ ਆ ਇਹ?
ਹਾਂਜੀ ਹਾਂਜੀ। ਵੇਖ ਇੱਕ ਨੰਬਰ ਹੈ ਜੀ,
ਐ ਪੂਰੀ ਸੀਲ ਲੱਗ ਗਿਆ ਜੀ।
ਵਧੀਆ ਜੀ, ਭਾਵੇਂ ਜਿੱਥੇ ਮਰਜ਼ੀ ਖਿਲਾ ਦੋ।
ਫੇਰ ਵੀਰ ਜੀ ਡਿਟੇਲ ਦੇ ਦਿਓ ਇਹਦੀ।
ਭਾਜੀ ਸੂਆ ਦੂਜਾ, ਦੁੱਧ 8 ਲੀਟਰ ਤੇ ਨਹੀਂ ਦੁੱਧ 8 ਲੀਟਰ ਤੇ ਸੂਈ ਨੂੰ 2.5 ਮਹੀਨੇ ਹੋਏ ਜੀ।
ਹਾਂਜੀ, ਦੂਜਾ ਸੂਆ, ਦੁੱਧ 10 ਲੀਟਰ, 8 ਲੀਟਰ, ਸੂਈ ਨੂੰ 2.5 ਮਹੀਨੇ ਹੋਏ ਆ।
ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ।
ਠੀਕ ਹੈ ਜੀ, ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ ਆ।
ਹਾਂਜੀ,
ਠੀਕ ਹੈ ਜੀ। ਤੇ ਪੂਰੀ ਵੀਰ ਜੀ ਸੀਲ ਛਲਾਕ ਹੈ,
ਵਧੀਆ ਭਾਜੀ ਪੂਰੀ,
ਆਪਣੀ ਤਸੱਲੀ ਕਰਕੇ, ਹਨਾ ਜੀ?
ਜਿੱਦਾਂ ਮਰਜ਼ੀ ਕੋ ਖਰੇ ਜੀ, ਆਪਦੀ ਤਸੱਲੀ ਨਾਲ।
ਠੀਕ ਹੈ ਜੀ।
ਹਾਂਜੀ,
ਤੇ ਕੀ ਰੇਟ ਵੀਰ ਜੀ, ਕੀ ਰੇਟ ਕਰਤਾ ਇਹਦਾ?
ਰੇਟ ਭਾਈ ਜੋ ਮਰਜ਼ੀ ਕਰੀਏ, ਦੇ ਦਈਏ 55 ਪੂਰੇ ਦੀ।
ਕਰੋ ਵੀਰ ਜੀ ਹੋਰ ਲੈਸ।
ਹੋਰ ਛੱਡ ਦਿੰਦੇ ਦੋ ਕਿ ਜ਼ਿਆਦਾ ਕਰਾਉਣਾ ਜੀ?
ਨਹੀਂ, ਹੋਰ ਕਰੋ।
ਪੂਰੇ 50,000 ਦੀ।
ਪੂਰੇ 50,000 ਦੇ ਵਿੱਚ।
ਹਾਂਜੀ
ਠੀਕ ਹੈ ਜੀ, 50,000 ਵੀਰ ਨੇ ਰੇਟ ਰੱਖਤਾ ਜੀ।
ਹਾਂਜੀ।
ਚਲੋ ਜੀ, ਤੀਜੇ ਨਗ ਤੇ ਚੱਲਦੇ ਹਾਂ ਜੀ।
ਇਹਦੀ ਭਾਈ ਧੱਕ ਮਾੜੀ ਜੀ ਨਾ ਗਾਂਹ ਵਾ ਝੋਟੀ ਦੀ, ਹੈਗੀ ਪਹਿਲਣ ਆ ਤੇ ਮੂੰਹੋਂ ਚੌਗੀ ਆ ਜੀ।
ਹਾਂਜੀ, ਠੀਕ ਹੈ ਜੀ। ਮੂੰਹ ਚੌਗੀ ਹੈ।
ਤੇ ਬਾਕੀ ਚਲੋ ਭੈਣਾਂ ਭਰਾਵਾਂ ਦੇ ਗਾੜੀ ਆ। ਤੇ ਸੂਆ ਇਹਦਾ ਪਹਿਲਾ, ਮੂੰਹੋਂ ਚੌਗੀ ਜੇ ਤੇ ਸੂਈ ਨੂੰ ਇਹਨੂੰ ਹੋਏ ਜੇ 2 ਮਹੀਨੇ, ਬੱਚਾ ਨਹੀਂ ਹੈਗਾ ਤੇ ਮਿਲਦੀ ਪਹਾੜੇ ਤੇ ਵੀ।
ਹਾਂਜੀ, ਸੂਈ ਨੂੰ 2 ਮਹੀਨੇ ਹੋ ਗਏ। ਠੀਕ ਹੈ ਜੀ, ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ।
ਹਾਂਜੀ ਹਾਂਜੀ। ਕੱਦ ਵੱਡਾ ਜੀ, ਬਾਕੀ ਇਹ ਆ ਵੀ ਥੋੜਾ ਜਿਹਾ ਧੱਕ ਗਾਂਹ ਵਾ ਤੇ ਦਿਖਾਵੇ ਤੋਂ ਅਗਲਾ ਜੱਜਮੈਂਟ ਕਰਦਾ ਵੀ ਦੁੱਧ ਨਹੀਂ ਹੋਣਾ ਇਹਦੇ ਥੱਲੇ।
ਹਾਂਜੀ ਹਾਂਜੀ, ਠੀਕ ਹੈ ਜੀ, ਦੁੱਧ 8 ਲੀਟਰ ਹੈ ਜੀ।
ਦੁੱਧ 8 ਲੀਟਰ ਹੈ ਜੀ ਇਹਦੇ ਥੱਲੇ। ਹਾਂਜੀ ਹਾਂਜੀ। ਆ ਵਧੀਆ ਆ ਨਾ ਚੱਡਾ ਇਹਦਾ ਨਾ ਗਾੜ ਜਿਆਦੀ ਗਾਂਹ ਜੇ ਨੂੰ ਆ ਚੱਡਾ, ਆ ਗਾੜ ਨੂੰ ਵੇਖੋ ਚੱਡਾ।
ਉੱਦਾਂ ਪੂਰੀ ਸੀਲ ਛਲਾ ਕੇ ਵੀਰ ਜੀ।
ਸੂਆ ਪਹਿਲਾ, ਦੁੱਧ 8 ਲੀਟਰ ਤੇ ਸੂਈ ਨੂੰ ਇਹਨੂੰ ਭਾਜੀ ਹੋਏ ਆ 2 ਮਹੀਨੇ
ਹਾਂਜੀ, ਦੁੱਧ 8 ਲੀਟਰ। ਰੋਕਿਓ ਵੀਰ ਜੀ ਇੱਥੇ।
ਤੇ ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ। ਆ ਗਾੜ ਨੂੰ ਵੇਖੋ ਨਾ ਤੁਸੀਂ, ਇਹ ਜਿੱਦਾਂ ਗਾਵਾਂ ਦਾ ਨਹੀਂ ਹੁੰਦਾ ਗਾੜ ਭਾਰੀ ਹੁੰਦੀ ਆ ਤੇ ਗਾੜ ਪਛਾੜ ਬਰਾਬਰ ਹੀ ਹੈ ਇਹਦੀ।
ਹਾਂਜੀ ਹਾਂਜੀ ਹਾਂਜੀ। ਤੇ ਚਵਾਈ ਚੂਈ ਦੇ ਵਿੱਚ ਕਿਵੇਂ ਹੈ?
ਚਵਾਈ ਦੇ ਇੱਕ ਨੰਬਰ ਹੈ ਜੀ, ਭਾਵੇਂ ਬੱਚਾ ਚੋਲੇ ਛੋਟਾ ਜਿਹਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਡਿਟੇਲ ਵੀਰ ਜੀ ਫੇਰ ਇੱਕ ਵਾਰੀ ਚੰਗੀ ਤਰ੍ਹਾਂ ਦੱਸ ਦਿਓ ਜੀ।
ਇੱਕ ਮਿੰਟ। ਸੂਆ ਭਾਜੀ ਪਹਿਲਾ ਇਹ
ਹਾਂਜੀ, ਸੂਆ ਪਹਿਲਾ,
ਤੇ ਮੂੰਹੋਂ ਚੌਗੀ ਆ, ਦੁੱਧ 8 ਲੀਟਰ ਜੇ, ਸੂਈ ਨੂੰ 2 ਮਹੀਨੇ ਹੋ ਗਏ, ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ।
ਮੂੰਹੋਂ ਚੌਗੀ ਹੈ। ਠੀਕ ਹੈ, ਠੀਕ ਹੈ ਜੀ।
ਬਾਕੀ ਇਹ ਆ ਵੀ ਦਿਖਾਵਾ ਨਹੀਂ ਜੇ ਹੈਗਾ, ਥੋੜਾ ਚੱਡਾ ਧੱਕ ਗਾਂਹ ਵਾ ਚੱਡੇ ਦੀ।
ਹਾਂਜੀ,
ਹਾਂਜੀ ਹਾਂਜੀ। ਕੱਦ ਬਹੁਤ ਵੱਡਾ
ਬਾਕੀ ਜਿੰਨੇ ਵੀ ਖੜਨੇ ਆਪਣੀ ਤਸੱਲੀ ਕਰਕੇ,
ਨਹੀਂ ਚੋ ਕੇ ਖੜੇ ਕੋਈ।
ਹਨਾ ਜੀ?
ਮੈਂ ਨਾ ਜੀ ਜਿਹੜਾ ਦੂਰ ਵਾਲਾ ਬੰਦਾ ਵਾ ਭਾਵੇਂ ਇੱਕ ਟਾਈਮ ਚੋਲੇ ਆਪਣੇ ਵੀਡੀਓ ਕਾਲ ਤੇ, ਇੱਕ ਟਾਈਮ ਘਰੇ ਆ ਕੇ ਚੋਲੇ। ਜੇ ਉਦਾਂ ਨਹੀਂ ਕੋ ਆ ਸਕਦਾ, ਦੋਵੇਂ ਟਾਈਮ ਵੀਡੀਓ ਕਾਲ ਤੇ ਚੋਲੇ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਵੀਰ ਜੀ ਕੀ ਰੇਟ ਕਰਤਾ ਜੀ ਇਹਦਾ?
ਹਾਂਜੀ ਹਾਂਜੀ। ਇਹ ਵੀ ਦੇ ਦਈਏ ਜੀ ਪੂਰੇ 55 ਦੀ,
ਕਰੋ ਲੈਸ ਸਾਹਿਬ ਜੀ,
ਦੋ ਛੱਡ ਦਈਏ,
ਹੋਰ ਹਜ਼ਾਰ ਘੱਟ ਕਰ ਲਓ।
ਪੂਰੇ 50,000 ਦੀ ਜਾਣ ਦੋ ਜੀ।
ਠੀਕ ਹੈ ਜੀ, ਪੂਰੇ 50 ਦੇ ਵਿੱਚ ਵੀਰ ਨੇ ਮਾਣ ਤਾਣ ਕਰਨਾ ਜੀ।
ਹਾਂਜੀ, ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਚਲੋ ਜੀ, ਆਪਾਂ ਚੱਲਦੇ ਹਾਂ ਜੀ ਚੌਥੇ ਨਗ ਤੇ।
ਇਹ ਭਾਜੀ ਪੂਰੀ ਵੱਡੀ ਮਹੀਂ ਆ।
ਹਾਂਜੀ, ਪੂਰੀ ਪੂਰੀ।
ਤੇ ਮੰਨ ਲਓ ਇਹਦਾ ਮੈਂ ਦਾ ਜੇ 80 85 ਮੁੱਲ ਕਰੀਏ ਤੇ ਫੱਬਦਾ, ਪਰ ਆਪਣੇ ਅੱਡੇ ਤੇ ਬਿਲਕੁਲ ਜਾਇਜ਼ ਮੁੱਲ ਹੁੰਦਾ, ਆਪਾਂ ਜਾਇਜ਼ ਹੀ ਕਰਨਾ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਦੱਸਿਓ ਜਾਣਕਾਰੀ, ਇਹਨੂੰ ਖੋਲਿਓ ਵੀਰ ਜੀ।
ਸੂਆ ਭਾਜੀ ਦੂਜਾ, ਦੁੱਧ ਇਸ ਵੇਲੇ 10 ਲੀਟਰ ਹੋਊਗਾ ਨੈਟ।
ਹਾਂਜੀ। ਠੀਕ ਹੈ ਜੀ, ਪੂਰਾ।
ਆਪਣੇ ਘਰੇ ਕੋਈ ਚਾਰ ਡੰਗ ਚੋ ਕੇ ਖੜੇ ਭਾਵੇਂ।
ਠੀਕ ਹੈ ਜੀ, ਭਾਵੇਂ ਜਿੱਦਾਂ ਮਰਜ਼ੀ ਚੋ ਕੇ ਖੜੇ।
ਤੇ ਸੂਈ ਨੂੰ ਇਹਨੂੰ ਹੋਏ ਜੇ ਢਾਈਆਂ ਤੋਂ ਤਾਂਹ ਤੇ ਤਿੰਨਾਂ ਤੋਂ ਅੰਦਰ,
ਢਾਈਆਂ ਤੋਂ ਤਾਂਹ ਤੇ ਤਿੰਨਾਂ ਤੋਂ ਅੰਦਰ।
ਤਿੰਨਾਂ ਤੋਂ ਅੰਦਰ ਕੋਈ 3 ਮਹੀਨੇ ਲਾ ਲੇ ਜੀ, ਕੋਈ ਗੱਲ ਨਹੀਂ, 3 ਮਹੀਨੇ ਲਾ ਲੇ ਸੂਈ ਨੂੰ।
3 ਮਹੀਨੇ ਲਾ ਲੇ ਕੋਈ ਸੂਈ ਨੂੰ। ਹਾਂਜੀ।
ਦੁੱਧ ਇਸ ਵੇਲੇ 10 ਲੀਟਰ ਜੇ, ਸੂਆ ਦੂਜਾ ਜੇ, ਸੂਈ ਨੂੰ 3 ਮਹੀਨੇ, ਬੱਚਾ ਨਹੀਂ ਹੈਗਾ ਇਹਦਾ, ਬੂਛੀ ਬਣੀ ਹੈਗੀ ਆਪਣੇ ਕੋਲ, ਮਿਲਦੀ ਪਹਾੜੇ ਤੇ।
ਸੂਆ। ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂਜੀ।
ਮਰਾ ਦੋ ਬੂਛੀ ਨੂੰ ਤੇ ਖੋਲ ਦਿੰਨੇ ਜੀ। ਬਾਕੀ ਭਾਜੀ ਥੋੜਾ ਜਿਹਾ ਨਾ ਕੋਈ ਇਹ ਨਾ ਆਖੇ ਵੀ ਮਾਲ ਢਿੱਲਾ ਵਾ ਜਾਂ ਕਿੱਦਾਂ ਵਾ, ਮਾਲ ਸਾਰਾ ਨਾ ਅੱਜ ਸਵੇਰੇ ਆਇਆ ਤੇ ਆਪਾਂ ਹਰ ਵੀਡੀਓ 'ਚ ਆਨੇ ਆਪਣਾ ਚਾਰ ਆ ਡੰਗਰ, ਆਪਾਂ ਸਾਰੇ ਲੈਨੇ ਘਰ ਚੋਂ
ਹਾਂਜੀ। ਹਾਂਜੀ। ਠੀਕ ਹੈ ਜੀ।
ਡੰਗਰ, ਸਾਰੇ ਲੈਨੇ ਆ ਘਰਾਂ ਚੋਂ, ਘਰਾਂ 'ਚ ਮਾਲ ਲੈਨੇ ਆ ਤੇ ਜਿਹੜਾ ਘਰੋਂ ਮਾਲ ਲਿਆਂਦਾ ਨਾ ਉਹ ਥੋੜਾ ਦੂਜੇ ਥਾਂ ਕੇ ਪੱਠੇ ਨਹੀਂ ਖਾਂਦਾ, ਘਰ ਦਾ ਵੀ ਕਰਦੇ ਡੰਗਰ।
ਘੁਮਾਇਓ ਵੀਰ ਜੀ ਇੱਕ ਵਾਰੀ। ਹਾਂਜੀ। ਠੀਕ ਹੈ।
ਇੱਕ ਮਹੀਂ ਛਟਾਲਾ ਸਟੂਲਾ ਖਾਂਦੇ ਆ ਇਹ ਡੰਗਰ ਜੀ, ਤਾਂ ਕਰਕੇ ਥੋੜਾ ਕਰਦੇ।
ਠੀਕ ਹੈ ਜੀ। ਹਾਂਜੀ। ਤੇ ਡਿਟੇਲ ਵੀਰ ਜੀ ਫੇਰ ਦੱਸ ਦਿਓ ਇਹਦੀ।
ਸੂਆ ਦੂਜਾ, ਦੁੱਧ 10 ਲੀਟਰ ਜੀ, ਤੇ ਸੂਈ ਨੂੰ ਭਾਜੀ 3 ਮਹੀਨੇ ਹੋਏ ਆ।
ਹਾਂਜੀ। ਹਾਂਜੀ, ਦੁੱਧ 10 ਲੀਟਰ। ਠੀਕ ਹੈ ਜੀ, ਸੂਈ ਨੂੰ 3 ਮਹੀਨੇ ਹੋਏ ਆ।
ਹਾਂਜੀ, ਤੇ ਬੱਚਾ ਨਹੀਂ ਹੈਗਾ, ਬੂਛੀ ਬਣੀ, ਮਿਲਦੀ ਪਹਾੜੇ ਤੇ।
ਠੀਕ ਹੈ ਜੀ। ਤੇ ਚਵਾਈ ਚੋਈ ਦੇ ਵਿੱਚ ਕਿਵੇਂ ਆ ਥਾਂ?
ਇੱਕ ਨੰਬਰ ਹੈ ਜੀ। ਬਾਕੀ ਤੁਹਾਨੂੰ ਵੀ ਦਿਖਣ ਦੀ ਹੈ ਜੀ, ਗੱਡੀ ਰੇਲ ਗੱਡੀ ਦੇ ਇੰਜਣ ਜਿੱਡੀ ਮੈਂ।
ਹਾਂਜੀ ਹਾਂਜੀ, ਪੂਰੀ ਵੱਡੀ।
ਹਾਂਜੀ। ਸ਼ੱਕ ਸਾਰੇ ਕੋਈ ਵੀ ਸ਼ੱਕ ਜਿਹੜਾ ਕਿਸੇ ਨੂੰ ਆਪਦਾ ਸ਼ੱਕ ਕੱਢ ਕੇ ਖੜੇ ਭਾਜੀ, ਫੇਰ ਆਪਾਂ ਨੂੰ ਪੈਸੇ ਦੇਵੇ।
ਠੀਕ। ਹਾਂਜੀ ਹਾਂਜੀ। ਹਾਂਜੀ।
ਦੁੱਧ ਦਾ, ਚਵਾਈ ਦਾ, ਜਿਹੜਾ ਵੀ ਕੋਈ ਭੈਣ ਭਰਾ ਆਪਦਾ ਤਸੱਲੀ ਕਰੇ ਜਿੱਦਾਂ ਮਰਜ਼ੀ।
ਹਾਂਜੀ, ਤਸੱਲੀ ਕਰਕੇ ਹੀ।
ਹਾਂਜੀ ਹਾਂਜੀ ਹਾਂਜੀ।
ਤੇ ਵੀਰ ਜੀ ਕੀ ਰੇਟ ਕੀ ਕਰਤਾ ਜੀ ਇਹਦਾ?
ਹਾਂ ਵੇਖੋ ਭਾਜੀ। ਹਾਂਜੀ,
ਰੇਟ ਕੀ ਕਰਤਾ ਜੀ?
ਰੇਟ ਭਾਜੀ ਇਹਦਾ ਤੇ ਜੇ ਆਪਾਂ 80 85 ਵੀ ਆਖੀਏ ਤੇ ਫੱਬਦਾ।
ਹਾਂਜੀ, ਪਰ ਨਹੀਂ ਆਪਾਂ ਜਾਇਜ਼ ਹੀ ਕਰਨਾ।
ਚਲੋ ਮਈਆਂ ਤੇ ਸਾਰੀਆਂ ਭਾਅ ਪਰ ਇਹਦਾ ਮੈਂ ਦਾ ਭਾਅ ਸਭ ਤੋਂ ਵਧੀਆ ਆਣਾ ਜਿਹਨੇ ਲੈਣੀ ਆ। ਚਲੋ ਬਾਕੀ ਸਾਰੀਆਂ ਆਪਦੇ ਬਜਟ ਦੇ ਹਿਸਾਬ ਨਾਲ ਟਿਕਾਣੇ ਆ ਸਾਰੀਆਂ ਹੀ।
ਹਾਂਜੀ ਹਾਂਜੀ।
ਹਾਂ, ਦੇ ਦਈਏ ਜੀ 70,000 ਦੀ ਪੂਰੇ ਦੀ,
ਤੇ ਕੀ ਕਰ ਦੋ ਹੋਰ ਲੈਸ।
ਇੱਕੇ ਰੀ
ਹਾਂਜੀ, ਘੇਰੀ ਕਰ ਦੋ ਲੈਸ।
ਪੂਰੇ 62,000 ਦੀ ਦਵਾਂਗੇ, ਕੋਈ ਕਸਾਈ ਨਾ ਕਰੇ ਉਹਨੇ ਵਿੱਚ।
ਪੂਰੇ 62,000 ਦੇ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ।
ਬਾਕੀ
ਠੀਕ ਹੈ, 62,000 ਵੀਰ ਨੇ ਰੇਟ ਰੱਖਤਾ ਜੀ ਚੌਥੇ ਨਗ ਦਾ। ਚਲੋ ਜੀ, ਆਪਾਂ ਪੰਜਵੇਂ ਤੇ ਚੱਲਦੇ ਹਾਂ ਜੀ ਹੁਣ।
ਇਹ ਵੀ ਭਾਈ ਝੋਟੀ ਨਾਲ ਸਵੇਰੇ ਆਈ ਆ, ਤੇ ਕੋਈ ਇਹ ਨਾ ਆਖੇ ਵੀ ਇੱਕ ਤਾਂ ਥੋੜੀ ਜਿਹੀ ਉਹਨਾਂ ਬੰਦਿਆਂ ਸਾਂਭੀ ਘੱਟ ਝੋਟੀ ਪਹਿਲਣ ਜੇ ਵੀ, ਮੂੰਹ ਛਿੱਗੀ ਏ
ਹਾਂਜੀ। ਅੱਛਾ ਜੀ, ਪਹਿਲਣ ਆ ਇਹ ਵੀ। ਮੂੰਹ ਛਿੱਗੀ ਆ, ਪਹਿਲਣ ਆ ਵੀ।
ਪਹਿਲਣ ਆ, ਤੇ ਦੁੱਧ ਦੇ ਥੱਲੇ ਵੀ 8 ਲੀਟਰ ਹੋਊਗਾ, ਲੇਟ ਚ ਹੋ ਕੇ ਲਿਆਂਦੀ ਥੋੜੀ ਜੀ, ਮਿਲਦੀ ਪਹਾੜੇ ਤੇ ਆ, ਬੱਚਾ ਨਹੀਂ ਹੈਗਾ, ਤੇ ਸੂਈ ਨੂੰ ਇਹਨੂੰ ਹੋਏ ਜੇ 2 ਮਹੀਨੇ।
ਠੀਕ ਹੈ ਜੀ। ਠੀਕ ਹੈ ਜੀ। ਦੋ, ਠੀਕ ਹੈ ਜੀ, 2 ਮਹੀਨੇ ਹੋ ਗਏ ਸੂਈ ਨੂੰ।
ਹਾਂਜੀ।
ਵਿਖਾ ਦਿਓ ਜੀ ਇੱਕ ਵਾਰੀ ਤੋਰ ਕੇ ਇਹਨੂੰ ਵੀ।
ਥੋੜਾ ਜਿਹਾ ਇਹਨਾਂ ਨੇ ਓਪਰਾ ਕੀਤਾ ਆ ਕੇ, ਥੋੜਾ ਜਿਹਾ ਮੂੰਹ ਘੱਟ ਲਾਇਆ ਪੱਠਿਆਂ ਨੂੰ।
ਅੱਛਾ ਜੀ।
ਹਾਂਜੀ ਹਾਂਜੀ।
ਵੀ ਇੱਥੇ ਆਣ ਕੇ ਥੋੜਾ ਜਿਹਾ ਥਾਂ ਜਗ੍ਹਾ ਦਾ।
ਹਾਂਜੀ ਹਾਂਜੀ, ਥਾਂ ਦਾ ਵੀ ਤੁਹਾਡੇ ਸਾਹਮਣੇ ਕਿੱਦਾਂ ਕਿੱਦਾਂ ਕਰਦੀ ਹੇਰਵਾ ਤੁਰਦੀ।
ਹਾਂਜੀ।
ਇੱਕ ਨਾ ਇਹਨੂੰ ਪਿਆ ਸੰਗਲ ਤੇ ਮੈਂ ਧਲਿਆਰੀ ਪਾਤੀ ਆ, ਉਹਦਾ ਵੀ ਕਰਦੀ ਥੋੜਾ ਜਿਹਾ।
ਅੱਛਾ ਜੀ, ਠੀਕ ਹੈ ਜੀ।
ਆ ਜਾ ਆ ਜਾ ਆ ਜਾ, ਆ ਜਾ।
ਤੇ ਵੀਰ ਜੀ ਦਿਓ ਡਿਟੇਲ ਫੇਰ ਤੋਂ ਇਹਦੀ ਦੁਬਾਰਾ।
ਸੂਆ ਭਾਜੀ ਪਹਿਲਾ ਏ ਤੇ ਦੁੱਧ 8 ਲੀਟਰ ਆ ਤੇ ਬੱਚਾ ਨਹੀਂ ਹੈਗਾ, ਸੂਈ ਨੂੰ 2 ਮਹੀਨੇ ਹੋਏ ਜੀ।
ਹਾਂਜੀ। ਹਾਂਜੀ। ਸੂਆ ਪਹਿਲਾ, ਦੁੱਧ 8 ਲੀਟਰ ਤੇ ਬੱਚਾ ਨਹੀਂ ਹੈਗਾ।
ਹਾਂਜੀ,
ਸੂਈ ਨੂੰ ਕਿੰਨਾ ਟਾਈਮ ਹੋ ਗਿਆ ਇਹਨੂੰ?
ਸੂਈ ਨੂੰ ਭਾਜੀ 2 ਮਹੀਨੇ।
2 ਮਹੀਨੇ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ। ਕੋਈ ਇਹ ਨਾ ਆਖੇ ਵੀ ਮੈਂ ਕੋਈ ਕਿੱਦਾਂ ਗੱਲ, ਥੋੜਾ ਮੈਂ ਚਿਹਰਾ ਕਰਦੀ ਆ, ਮਾਲ ਚੋਂ ਹੀ ਨਿਕਲਦੀ ਤੇ।
ਠੀਕ ਹੈ ਜੀ। ਹਾਂਜੀ।
ਕੱਲ ਆਵੇ ਲਈ ਮੈਂ, ਆਪਾਂ ਜਦੋਂ ਵੇਖਣ ਗਏ ਨਾ ਆਪਾਂ ਤੇ ਮਾਲ ਉਹਨਾਂ ਸਾਰਾ ਖੋਲਿਆ, ਬੱਧਾ ਹੈ ਬੋਹੜ ਥੱਲੇ।
ਹਾਂਜੀ। ਠੀਕ ਹੈ ਜੀ।
ਜਦੋਂ ਘਰ ਨੂੰ ਲਿਆਉਣ ਲੱਗੇ ਤੇ ਕੱਲੀ ਤੁਰਦੀ ਨਹੀਂ ਮਾਲ ਤੋਂ ਬਿਨਾਂ। ਹਾਂਜੀ,
ਠੀਕ ਹੈ ਜੀ।
ਓਕੇ, ਹੈਗੀ ਪਿਓਰ ਮੋਹਰਾ ਜੀ ਭਾਜੀ।
ਹਾਂਜੀ ਹਾਂਜੀ, ਮੋਹਰਾ ਦੀ ਪੂਰੀ।
ਹਾਂਜੀ,
ਬਾਕੀ ਸੇਵਾ ਸੂਵਾ ਫੁੱਲ ਹੋ ਗਈ ਤੇ ਆਪੇ ਇਹਨੇ ਰਾਜੀ ਹੋ ਜਾਣਾ।
ਨਹੀਂ ਆਪਣੇ ਤੋਂ 2 ਦਿਨ ਰਹਿ ਗਈ, ਇਹਨੇ ਪੱਠੇ ਪੁੱਠੇ ਖਾਣ ਲੱਗ ਪਏ ਤੇ ਖਾਂਦੀ ਆ, ਪਰ ਥੋੜਾ ਤੁਹਾਨੂੰ ਪਤਾ ਦੂਜੇ ਥਾਂ ਤੇ ਡੰਗਰ ਹੇਰ ਕਰਦੇ ਕਰਦਾ।
ਹਾਂ ਹਾਂ, ਵੱਡੇ ਕੱਦ ਦੀ ਹੈ ਪੂਰੀ। ਹਾਂ ਹਾਂ, ਉਹ ਤੇ ਗੱਲ ਹੈਗੀ ਹੈ ਜੀ।
ਹਾਂਜੀ ਹਾਂਜੀ।
ਤੇ ਵੀਰ ਜੀ ਕੀ ਰੇਟ ਕੀ ਕੀਤਾ ਜੀ ਇਹਦਾ?
ਰੇਟ ਭਾਈ ਕੱਦ 42 ਝੋਟੀ ਦੇ ਦਈਏ 60 ਦੀ,
ਇੱਕੋ ਰੇਟ ਦੱਸਿਓ, ਜਾਇਜ਼ ਦੱਸ ਦਿਓ।
52 ਦੀ ਜਾਣ ਦੋ।
ਠੀਕ ਹੈ ਜੀ, 52,000 ਰੇਟ ਰੱਖਤਾ ਵੀਰ ਨੇ।
ਹਾਂਜੀ ਹਾਂਜੀ
ਤੇ ਚਲੋ ਆਪਾਂ ਅਗਲੇ ਨਗ ਤੇ ਚੱਲਦੇ ਹਾਂ ਜੀ, ਛੇਵਾਂ ਨਗ।
ਹਾਂਜੀ।
ਤੇ ਕਰੋ ਜੀ ਜਾਣਕਾਰੀ ਵੀਰ ਜੀ ਇਹਦੀ ਵੀ ਸ਼ੁਰੂ।
ਇਹਦੇ ਥੱਲੇ ਭਾਈ ਦੁੱਧ 8 ਲੀਟਰ ਜੇ
8 ਲੀਟਰ ਦੁੱਧ ਆ,
ਤੇ ਸੂਆ ਦੂਜਾ ਜੀ,
ਸੂਆ ਦੂਜਾ, 8 ਲੀਟਰ ਦੁੱਧ।
ਸੂਈ 3 ਮਹੀਨਿਆਂ ਦੀ ਜੇ, ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ।
3 ਮਹੀਨੇ ਹੋ ਗਏ ਸੂਈ ਨੂੰ, ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਵਿਖਾ ਦਿਓ ਵੀਰ ਜੀ ਖੋਲ ਕੇ।
ਲਓ ਜੀ, ਜਾਓ
ਤੇ ਚਵਾਈ ਚੁਈ ਦੇ ਵਿੱਚ ਕਿਵੇਂ ਆ ਜੀ?
ਇੱਕ ਨੰਬਰ ਹੈ ਚਵਾਈ, ਕੋ ਚੋਲ ਖੜੇ ਜੀ ਆਪਣੇ ਘਰੇ ਜਦੋਂ।
ਆਪਣੀ ਤਸੱਲੀ ਕਰਕੇ ਹਨਾ ਜੀ।
ਹਾਂਜੀ ਹਾਂਜੀ, ਪੂਰੀ ਵੱਡੀ ਮੱਝ ਹੈ ਜੀ।
ਪੂਰੀ ਪੂਰੀ ਵੱਡੀ ਮੱਝ ਹੈ।
ਸੂਆ ਦੂਜਾ, ਦੁੱਧ 8 ਲੀਟਰ, ਸੂਈ ਨੂੰ 3 ਮਹੀਨੇ ਹੋਏ ਜੇ, ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ।
ਹਾਂਜੀ। ਦੁੱਧ 8 ਲੀਟਰ। ਠੀਕ ਹੈ ਜੀ।
ਬਾਕੀ ਵਿਖਾਓ ਜੀ ਰੀਝ ਨਾਲ ਜਿੱਦਾਂ ਮਰਜ਼ੀ ਆ, ਮੈਂ ਵੀ ਠੰਡੀ ਧੀਰੀ।
ਦੱਸਿਓ ਡਿਟੇਲ ਵੀਰ ਜੀ ਫੇਰ ਇਹਦੀ।
ਸੂਆ ਦੂਜਾ ਜੇ, ਦੁੱਧ 8 ਲੀਟਰ ਆ।
ਹਾਂਜੀ।
ਸੂਈ ਨੂੰ ਭਾਜੀ ਇਹਨੂੰ ਹੋਏ ਜੇ 3 ਮਹੀਨੇ, ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ।
ਠੀਕ ਹੈ ਜੀ।
ਹਾਂਜੀ,
ਤੇ ਚਵਾਈ ਚੁਈ ਪੂਰੀ ਜੀ?
ਇੱਕ ਨੰਬਰ ਦੀ। ਮੈਂ ਨਾ ਆਪਾਂ ਨਹੀਂ ਕੋਈ ਆਖਣਾ, ਇਹਦਾ ਭੈਣ ਭਰਾ ਲੈਣਾ ਉਹ ਹੀ ਦੱਸੂਗਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਵੀਰ ਜੀ, ਕੀ ਰੇਟ ਕੀ ਕਰਤਾ ਜੀ ਇਹਦਾ?
ਰੇਟ ਭਾਜੀ ਇਹਦਾ, ਮੈਂਹ ਤੇ ਓਡੀ ਆ ਝੋਟੀ।
ਹਾਂਜੀ।
ਜਿਹਦਾ ਆਪਾਂ ਮੁੱਲ ਕੀਤਾ, ਪਰ ਆਪਾਂ ਉਹ ਤੋਂ ਅੰਦਰ ਰੱਖਣੀ ਹੈ।
ਹਾਂਜੀ।
ਮੁੱਲ ਇਹਦਾ ਵੀ ਕੋਈ ਭਾਵੇਂ 61 ਕਰਾ ਲੇ ਤੇ ਭਾਵੇਂ 70 ਕਰਾ ਲੇ।
ਇੱਕੋ ਰੇਟ ਦੱਸ ਦਿਓ ਇਹਦਾ ਵੀ।
63 ਦੀ ਦੇ ਦਈਏ।
ਇੱਕੋ ਰੇਟ ਦੱਸ ਦਿਓ ਇਹਦਾ।
ਹਾਂ ਨਾ ਭਾਜੀ, 58,000 ਦੀ ਹੋਣੀ ਜੀ।
ਠੀਕ ਹੈ ਜੀ, ਹਾਂ ਨਾ 58,000।
ਹਾਂਜੀ ਹਾਂਜੀ।
ਠੀਕ ਹੈ ਜੀ, ਲਾਸਟ ਨਗ ਸੱਤਵਾਂ।
ਹਾਂਜੀ।
ਦਿਓ ਜੀ ਇਹਦੇ ਬਾਰੇ ਜਾਣਕਾਰੀ।
ਇਹਨੂੰ ਭਾਜੀ ਸੂਈ ਨੂੰ ਹੋਏ ਜੇ 3 ਕੁ ਮਹੀਨੇ, 3.5, ਤੇ 1 ਮਹੀਨਾ ਟੀਕਾ ਭਰੇ ਨੂੰ ਹੋਇਆ।
ਇੱਕ ਮਹੀਨਾ ਹੋ ਗਿਆ ਟੀਕਾ ਭਰੇ ਨੂੰ।
ਹਾਂਜੀ ਹਾਂਜੀ। ਤੇ ਦੁੱਧ ਇਸ ਵੇਲੇ 7 ਲੀਟਰ ਹੋਊਗਾ।
ਠੀਕ ਹੈ ਜੀ।
ਤੇ ਸੂਆ ਇਹਦਾ ਦੂਜਾ ਜੀ।
ਸੂਆ ਦੂਜਾ, ਦੁੱਧ 60 ਲੀਟਰ।
ਦੁੱਧ 7 ਲੀਟਰ ਹੈ ਤੇ ਗਾਂ ਬਣੀ ਨੂੰ ਮਹੀਨਾ ਆ।
ਬਣੀ ਨੂੰ ਵੀ ਗਾਂ ਮਹੀਨਾ ਹੋ ਗਿਆ।
ਹਾਂਜੀ, ਪੂਰੀ ਵੱਡੀ ਮੈਂਹ ਜੀ।
ਠੀਕ ਹੈ ਜੀ। ਤੇ ਚਵਾਈ ਚੋਈ ਦੇ ਵਿੱਚ ਕਿਵੇਂ ਹੈ?
ਇੱਕ ਨੰਬਰ ਹੈ ਜੀ।
ਐ ਪੂਰੀ ਸੀਲ ਛਲੱਗ ਹੈ ਜੀ।
ਪੂਰੀ ਜੀ ਪੂਰੀ। ਦੁੱਧ 7 ਲੀਟਰ ਜੇ, ਸੂਆ ਦੂਜਾ।
ਹਾਂਜੀ।
ਤੇ ਬਣੀ ਨੂੰ ਮਹੀਨਾ ਆਇਆ ਜੀ।
ਬਣੀ ਨੂੰ ਮਹੀਨਾ ਹੋ ਗਿਆ, ਸੂਆ ਦੂਜਾ।
ਤੇ ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ।
ਠੀਕ ਹੈ ਜੀ, ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ ਹੈ।
ਹਾਂਜੀ ਹਾਂਜੀ। ਮੈਂਹ ਪੂਰੀ ਵੱਡੀ ਹੈ ਜੀ, ਬਾਕੀ ਭੈਣਾਂ ਭਰਾਵਾਂ ਸਾਹਮਣੇ ਭਲਵਾਨੀ ਚਾਲ ਜੇ ਮੈਂਹ ਦੀ ਪੂਰੀ ਹੈ।
ਠੀਕ ਹੈ ਜੀ।
ਲਓ ਕਰੋ ਚੈੱਕ ਜੀ। ਬਾਕੀ ਇਹ ਆ ਵੀ ਜਿੱਦਾਂ ਮਰਜ਼ੀ ਕੋਈ ਜਿੱਥੇ ਮਰਜ਼ੀ ਬੰਨ੍ਹ ਛੱਡੇ, ਕੋਈ ਗੱਲ ਹੀ ਨਹੀਂ।
ਹਾਂਜੀ।
ਹਾਂਜੀ ਹਾਂਜੀ।
ਬਾਕੀ ਆਪਣੀ ਤਸੱਲੀ ਕਰਕੇ।
ਪੂਰੀ ਸੀਲ ਸਲੱਗ ਹੈ ਜੀ।
ਠੀਕ ਹੈ ਜੀ।
ਮਿਲਕ ਵੇਨ ਵੇਖੋ ਮੈਂਹ ਦੀਆਂ ਕਿਹੜੀਆਂ ਕਿਹੜੀਆਂ ਜੀ।
ਹਾਂ, ਹਾਂਜੀ ਹਾਂਜੀ।
ਹਾਂਜੀ ਹਾਂਜੀ। ਚਲੋ ਹੁਣ ਜੇ ਕੋਈ ਭੈਣ ਭਰਾ ਲੈ ਗਿਆ, ਆਪਾਂ ਮੁੱਲ ਜਿਹੜਾ ਕਰਨਾ ਅੱਧੀ ਕਰਨਾ ਨਾਲ ਕਿਸੇ ਦਾ। ਤੇ ਮੈਂ ਚਲੋ ਜਦੋਂ ਲਿਆਂਦੀ ਹੋਊਗੀ ਉਹਨਾਂ ਸੱਜਰ, ਮੈਂ ਹਿਸਾਬ ਨਾਲ ਭਾਜੀ ਉਹਨਾਂ ਲਿਆਂਦੀ ਹੈ ਜੀ, ਮਤਲਬ ਵੀ ਬਹੁਤ ਜ਼ਿਆਦਾ ਆਂਦੇ ਦੁੱਧ ਤੇ ਚਲੋ ਆਪਾਂ ਨਹੀਂ ਕੋ ਆਂਦੇ, ਭੈਣ ਭਰਾ ਆਪ ਹੀ ਗੈਸ ਕਰ ਲੈਣ ਵੇਖ ਕੇ, ਹੈ ਕਿ ਨਹੀਂ?
ਹਾਂਜੀ। ਹਾਂਜੀ।
ਹਾਂਜੀ ਹਾਂਜੀ। ਆਪਾਂ ਤੇ ਹੁਣ ਜਿਹੜਾ ਹਾਜ਼ਰ ਉਹਦੀ ਗੱਲ ਕਰਾਂਗੇ।
ਵੀ ਪਿਛਲੇ ਸੂਏ ਦੇ ਵਿੱਚ ਕਿੰਨਾ ਦੁੱਧ ਦਿੱਤਾ ਇਹਨੇ?
ਹਾਂਜੀ ਹਾਂਜੀ। 17-18 ਲੀਟਰ ਦੁੱਧ ਉਹ ਤੇ ਆਂਦੇ ਭਾਜੀ।
ਅੱਛਾ, 17-18 ਲੀਟਰ ਦੁੱਧ ਰਿਹਾ ਇਹਦਾ।
ਹਾਂਜੀ, ਆਪਾਂ ਤੇ ਭਾਜੀ ਹੁਣ ਦੇ ਦੁੱਧ ਦੇ ਹਿਸਾਬ ਨਾਲ ਮੁੱਲ ਕਰਾਂਗੇ ਆਪਾਂ, 18 ਲੀਟਰ ਵਾਲਾ ਥੋੜਾ ਕਰਾਂਗੇ।
ਹਾਂਜੀ। ਫੇਰ ਵੀਰ ਜੀ ਇਹਦੀ ਇੱਕ ਵਾਰੀ ਜਾਣਕਾਰੀ ਦੇ ਦਿਓ।
ਸੂਆ ਦੂਜਾ, ਬਣੀ ਨੂੰ ਭਾਜੀ ਇਹਨੂੰ ਮਹੀਨਾ ਆਇਆ।
ਹਾਂਜੀ। ਮਹੀਨਾ ਹੋ ਗਿਆ ਬਣੀ ਨੂੰ।
ਦੁੱਧ 7 ਲੀਟਰ ਜੇ, ਬੱਚਾ ਨਹੀਂ ਹੈਗਾ, ਮਿਲਦੀ ਭਰੇ ਤੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਵੀਰ ਜੀ ਕੀ ਰੇਟ ਕਰਨਾ ਜੀ? ਇੱਕੋ ਰੇਟ ਕਰਿਓ, ਜਾਇਜ਼ ਕਰਿਓ।
ਰੇਟ ਭਾਜੀ ਇਹ ਵੀ ਜਿਹੜੀ ਮੈਂਹ ਹੈ ਨਾ, ਇਹਦਾ ਵੀ ਜਿਹੜਾ ਆਪਾਂ ਮੁੱਲ ਕਰਨਾ ਨਾ, ਮੁੱਲ ਆਪਣੇ ਸਾਰੇ ਫਿਕਸ ਹੀ ਦੇ, ਚਲੋ ਆਪਾਂ ਮਾਣ ਤਾਣ ਥੋੜਾ ਬਹੁਤਾ ਭੈਣ ਭਰਾਵਾਂ ਦਾ ਕਰਾਂਗੇ।
ਹਾਂਜੀ। ਹਾਂਜੀ। ਹਾਂਜੀ।
ਜੇ ਭੈਣ ਭਰਾ ਕਸਾਈ ਨਾ ਨਾ ਕਰਨ ਹੋਰ ਜ਼ਿਆਦੀ, ਤੇ ਆਪਾਂ ਗੱਲ ਹੀ ਨਾਲੇ ਐਂਡ ਹੀ ਦੱਸਿਆ ਹੁੰਦਾ ਭਾਜੀ ਅੱਗੇ।
ਹਾਂਜੀ। ਹਾਂਜੀ, ਉਹ ਤੇ ਹੈਗਾ।
ਤੇ ਇਹ ਵੀ ਜੇ ਕੋਈ ਖਾ ਕੇ ਸਾਂਭ ਲੂਗਾ, ਇਹ ਵੀ ਤੋਹਫਾ ਹੀ ਆ।
ਤੋਹਫਾ ਹੀ ਹੈ, ਸਹੀ ਹੈ ਜੀ।
ਹਾਂਜੀ, ਤੇ ਬਾਕੀ ਆਫਰ ਵੀ ਆਪਾਂ ਕੋਲ ਲਾ ਦੇਣਾ ਇੱਕ ਅੱਧਾ, ਕੋਈ ਗੱਲ ਨਹੀਂ ਅੱਜ।
ਠੀਕ ਹੈ ਜੀ, ਜ਼ਰੂਰ।
ਤੇ ਇਹਦਾ ਭਾਜੀ ਮੁੱਲ ਜੋ ਮਰਜ਼ੀ ਕਰੀਏ, ਦੇ ਦਈਏ ਪੂਰੇ 55,000 ਦੀ।
ਇੱਕ ਰੇਟ ਦੱਸ ਦਿਓ, ਪੂਰਾ ਫਿਕਸ ਦੱਸ ਦਿਓ।
ਜੈਸ ਨੋ 50 ਭਾਜੀ।
ਪੂਰਾ 50।
ਬਾਕੀ ਭਾਜੀ ਜਿੰਨੀਆਂ ਮਹੀਆਂ ਵਾ, ਜੇ ਕੋਈ ਭੈਣ ਭਰਾ ਜੋੜਾ ਲੈਂਦਾ ਨਾ, ਤੇ 100 ਕਿਲੋਮੀਟਰ ਤੱਕ ਪਹੁੰਚ ਆਪਣੀ ਹੋਊਗੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਵੀਰ ਜੀ ਆਪਣਾ ਕਨੈਕਟ ਨੰਬਰ ਤੇ ਕਰੰਟ ਲੋਕੇਸ਼ਨ ਦੱਸ ਦਿਓ।
ਆਪਣਾ ਭਾਜੀ ਨਾਮ ਹੈਗਾ ਜੀ ਪ੍ਰਤਾਪ ਸਿੰਘ ਸਾਹ, ਡੈਡੀ ਉਹਨਾਂ ਦਾ।
ਹਾਂਜੀ।
ਤੇ ਪਿੰਡ ਝਾਮਕਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਪਿੰਡ ਝਾਮਕਾ, ਠੀਕ ਹੈ ਜੀ।
ਤੇ ਮੋਬਾਈਲ ਨੰਬਰ ਹੈਗਾ ਜੀ 7088011127, 7088011127।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਬਾਕੀ ਭਾਜੀ ਆਪਣੀ ਇਹੋ ਬੇਨਤੀ ਹੱਥ ਜੋੜ ਕੇ ਵੀ ਘਰੇ ਆਓ, ਤਸੱਲੀ ਕਰਕੇ ਖੜੋ।
ਤੇ ਹਾਂਜੀ,
ਜਿਹੜਾ ਕੋਈ ਦੂਰ ਵਾਲਾ ਭੈਣ ਭਰਾ ਇੱਕ ਟਾਈਮ ਵੀਡੀਓ ਕਾਲ ਤੇ ਚੋਲੇ ਦੂਜੇ ਡੰਗ ਆਪਣੇ ਘਰੇ ਮੰਨ ਲਓ ਆ ਜੀ। ਜੇ ਕੋਈ ਦੂਰ ਵਾਲਾ ਆ ਨਹੀਂ ਸਕਦਾ ਤੇ ਦੋਵੇਂ ਟਾਈਮ ਆਪਦੀ ਭਾਵੇਂ ਵੀਡੀਓ ਕਾਲ ਤੇ ਤਸੱਲੀ ਕਰ ਲੇ।
ਠੀਕ ਹੈ ਜੀ। ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ ਹਾਂਜੀ।
ਤੇ ਕਰੰਟ ਲੋਕੇਸ਼ਨ ਵੀਰ ਜੀ ਆਪਣੀ?
ਹਾਂ, ਲੋਕੇਸ਼ਨ ਭਾਜੀ ਆਪਣੀ ਲਾਗੇ ਆਪਣੇ ਮੰਨ ਲਓ ਤਰਨਤਾਰਨ, ਜਿਹਨੇ ਕੋਈ ਭੈਣ ਭਰਾ ਨੇ ਇੱਧਰ ਆਉਣਾ ਵਾ ਮੋਗੇ ਵਾਲੀ ਸਾਈਡ ਤੋਂ, ਗੋਇੰਦਵਾਲ ਬਾਈਪਾਸ ਆ ਕੇ ਤੇ ਆਪਾਂ ਨੂੰ ਫੋਨ ਕਰ ਲੇ।
ਹਾਂਜੀ। ਹਾਂਜੀ।
ਉੱਥੋਂ ਹੈਗਾ ਆਪਣਾ ਕੋਈ 12-15 ਕਿਲੋਮੀਟਰ ਤਰਨਤਾਰਨ ਤੋਂ।
ਠੀਕ ਹੈ ਜੀ।
ਇੱਧਰ ਭਾਜੀ ਲਾਗੇ ਬਾਬੜਾ ਸਾਹਿਬ, ਉੱਥੋਂ ਵੀ ਆਪਣਾ 20-22 ਕਿਲੋਮੀਟਰ ਆ।
ਠੀਕ ਹੈ ਜੀ।
ਤੇ ਮੇਨ ਭਾਜੀ ਆਪਣੇ ਲਾਗੇ ਸੁਰ ਸਿੰਘ ਆ, ਬਾਬੇ ਅਵਤਾਰ ਸੋਹਣਾ ਦਾ ਪਿੰਡ।
ਠੀਕ ਹੈ ਜੀ, ਸੁਰ ਸਿੰਘ ਸਾਹਿਬ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਦੋਸਤੋ, ਇਹ ਅੱਜ ਆਪਣੇ ਸੱਤ ਨਗ ਤੇ ਡਿਟੇਲ ਵੀਰ ਨੇ ਸਾਰੀ ਦੱਸ ਹੀ ਦਿੱਤੀ ਆ। ਤੇ ਇਸੇ ਤਰ੍ਹਾਂ ਹੀ ਤੁਹਾਡੇ ਲਈ ਹੋਰ ਨਵੀਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਜੀ। ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਧੰਨਵਾਦ ਜੀ।